ਕਿੱਥੇ ਵੱਡਾ ਘੋੜਾ, ਛੋਟਾ ਘੋੜਾ ਕਿੱਥੇ ਆ?
ਆ ਦੇ, ਆ ਦੇ। ਉਹ ਜੱਸੀ ਚੱਲੀ ਫੇਰ ਹੁਣ।
ਤੂੰ ਤੁਰਿਆ ਕਿੱਥੇ ਨੂੰ ਆ? ਰਹਿਣ ਦੇ, ਜਾਣ ਦੇ ਉਹਨੂੰ।
ਆਪਾਂ ਨਹੀਂ ਜਾਣਾ ਨਾ।
ਆਹੋ, ਆਪਾਂ ਨਹੀਂ ਜਾਣਾ ਹੁਣ। ਆਪਾਂ ਇੱਥੇ ਖੇਡਣਾ ਆ ਮਿੱਟੀ 'ਚ।
ਜਾਣ ਦੇ।
ਆਹੋ।
ਉਹਨੂੰ ਜਾਣ ਦੇ। ਕੁੱਤਾ ਉੱਤੇ ਆਇਆ।
ਕਹਿੰਦਾ ਜਾਣ ਦੇ ਉਹਨੂੰ, ਮੈਂ ਨਹੀਂ ਜਾਣਾ, ਜਾਣ ਦੇ ਉਹਨੂੰ।
ਵਾਹ, ਹੁਣ ਨਹੀਂ ਜਾਣਾ, ਮੈਂ ਲੈ ਕੇ ਵੀ ਨਹੀਂ ਜਾਣਾ।
ਓ ਕਾਰਾ ਭਾਰਾ ਕੀ ਕਹਿੰਦਾ? ਕਾਰਾ ਭਾਰਾ ਕੀ ਕਹਿੰਦਾ? ਅੱਜ ਇੱਕ ਸਬਜ਼ੀ ਲਾਉਣੀ ਆ ਆਪਾਂ। ਲਾਉਣੀ ਆ?
ਹਾਂ।
ਹੈਂ?
ਆਪਾਂ ਦੋ ਹੀ ਲਾਵਾਂਗੇ।
ਦੋ ਹੀ ਲਾਵਾਂਗੇ?
ਮੋਨੂ ਨੂੰ ਰਹਿਣ ਦਿੰਦੇ ਆ।
ਆਹ, ਮੋਨੂ ਨੂੰ ਰਹਿਣ ਦਿੰਦੇ ਆ ਨਾ। ਤੂੰ ਕਿਹੜੀ ਸਬਜ਼ੀ ਲਾਊਂਗਾ ਤੂੰ? ਹੈਂ? ਦੇਖੇ ਸੀ ਬੀ ਉਦਣ ਹੈ ਨਾ ਪਾਪੇ ਕੋਲ? ਕਿਹੜੇ ਕਿਹੜੇ ਸੀਗੇ?
ਇੱਕ ਧੂੰਆਂ ਦੇਤੀ।
ਆਹੋ, ਮੂੰਹ ਨਾਲ ਧੂੰਆਂ ਕੱਢੀ ਜਾਂਦਾ, ਬੀੜੀਆਂ ਪੀਂਦਾ ਆ, ਗੰਦਾ ਆ ਉਹ, ਬਹੁਤ ਗੰਦਾ ਆ।
ਬੀੜੀਆਂ ਪੀਂਦਾ।
ਬਹੁਤ ਗੰਦਾ, ਇਹ ਨਹੀਂ ਪੀਈਦੀਆਂ ਹੁੰਦੀਆਂ, ਬਹੁਤ ਗੰਦੀਆਂ ਆ।
ਉਹਦੇ ਮੂੰਹ ਤੇ ਮੱਛਰ ਲੜਦਾ, ਬੀੜੀਆਂ ਪੇ ਪੀਂਦਾ ਏ।
ਮੱਛਰ ਲੜਦਾ ਮੂੰਹ 'ਚ ਤਾਂ ਬੀੜੀਆਂ ਪੀਂਦਾ ਏ, ਤਾਂ ਧੂੰਆਂ ਕਰਦਾ ਆ।
ਪੇਟੀ ਚੱਕ ਲੈ, ਤੂੰ ਲਿਆ ਪੇਟੀ ਫੜਾ।
ਹੈਂ? ਅੱਛਾ, ਸੌਂਹ ਖਾ ਲਓ ਫੇਰ ਤਾਂ ਹੈ। ਕਹਿੰਦਾ ਉਹਦੇ ਮੂੰਹ ਦੇ ਵਿੱਚ ਮੱਛਰ ਲੜਦਾ, ਜਿਹੜਾ ਬੀੜੀਆਂ ਪੀਂਦਾ, ਉਹ ਧੂੰਆਂ ਕਰਦਾ ਆ।
ਏਦਾਂ ਨਹੀਂ ਪੀਣੀ ਦੀਆਂ ਹੈਂ? ਹੈ ਨਾ, ਏਦਾਂ ਨਹੀਂ ਪੀਣੀ ਦੀਆਂ ਬੀੜੀਆਂ।
ਏਦਾਂ ਨਹੀਂ ਪੀਈਦੀਆਂ ਬੀੜੀਆਂ।
ਕਾਹਦੇ ਪੁੱਤ?
ਮੱਛਰ ਲੜਦਾ ਉਹਦੇ ਮੂੰਹ 'ਚ।
ਆਹੋ, ਉਹਦੇ ਮੂੰਹ 'ਚ ਮੱਛਰ ਵੜ ਜਾਂਦਾ, ਫੇਰ ਉਹ ਧੂੰਆਂ ਮਾਰਦਾ, ਫੇਰ ਮੱਛਰ ਨਾਸਾਂ ਥਾਣੀ ਨਿਕਲ ਜਾਂਦਾ ਬਾਹਰ ਨੂੰ। ਨਾਸਾਂ ਥਾਣੀ ਮੱਛਰ ਬਾਹਰ ਆ ਜਾਂਦਾ। ਤਾਂ ਹੀ ਨਾਸਾਂ ਥਾਣੀ ਧੂੰਆਂ ਕੱਢਦਾ ਉਹ।
ਉਹ ਦੇ।
ਉਹਦੇ ਮੱਛਰ ਵੜਿਆ ਨਾਸਾਂ 'ਚ। ਹੁਣ ਮੂੰਹ 'ਚ ਸੱਟ ਕੇ ਧੂੰਆਂ, ਨਾਸਾਂ ਥਾਣੀ ਧੂੰਆਂ ਕੱਢਣਾ, ਜਿਹੜਾ ਮੱਛਰ ਸਾਰਾ ਉੱਡ ਜਾਣਾ ਵਿੱਚੋਂ। ਅਸਲ ਇਦਾਂ ਹੀ ਕਰਦਾ ਉਹ।
ਅਜੇ ਤੁਸੀਂ ਉਹ ਤੇ ਤਾਰਾਂ ਨੂੰ ਪੱਤੇ ਕੁਤਰਨੇ ਆ।
ਉਹ ਤੇ ਨੂੰ ਕੁਤਰਨੇ ਪੁੱਤ ਆਹੋ। ਜਿਹੜੇ ਹੁਣ ਆਪਾਂ ਕੁਤਰਦੇ ਆ, ਇਹ ਆਪਾਂ ਤੇ ਦੁਪਹਿਰ ਨੂੰ ਪਾ ਦੇਣੇ ਆ।
ਤੇ ਦੂਏ ਚਕਾ ਨੂੰ ਪਾ ਕੇ ਕੁਤਰ ਕੇ ਸਵੇਰ ਨੂੰ ਪਾ ਦੇਣੇ ਆ।
ਉਹ ਉਹਦੇ ਪੰਨੀਆਂ, ਉਹ ਪੱਤੇ ਉਹਦੇ ਤੇ ਧੋਣੀ ਆ।
ਆਹੋ, ਉਹ ਚਕਾ, ਉਹ ਸ਼ਾਮ ਨੂੰ ਚਕਾਈਂ ਫੇਰ ਸਾਨੂੰ ਪੱਲੀਆਂ। ਸ਼ਾਮ ਨੂੰ ਸਾਨੂੰ ਪੱਲੀਆਂ ਭਰਨੀਆਂ, ਤੂੰ ਚਕਾਉਣੇ ਆ ਸਾਨੂੰ, ਫੇਰ ਭੱਜ ਜਾਨਾ ਤੂੰ ਵਾਂਢੇ ਨੂੰ। ਕਿੱਥੇ ਭੱਜ ਗਿਆ ਸੀ ਕੱਲ੍ਹ?
ਕੱਲ੍ਹ ਕਿੱਥੇ ਗਿਆ ਸੀ ਓਏ?
ਤੁਸੀਂ ਆਪੇ ਹੀ ਪੱਲੀਆਂ ਤੱਤ ਲਈਆਂ ਪਏ।
ਆਪੇ ਚੱਕਣੀਆਂ ਸੀ।
ਤੂੰ ਤਾਂ ਹੈ ਨਹੀਂ ਸੀਗਾ।
ਤੂੰ ਹੈ ਨਹੀਂ ਸੀ, ਅਸੀਂ ਲੱਭਦੇ ਸੀ, ਅਸੀਂ ਕਿਹਾ ਤੇਗੀ ਨੇ ਪੱਲੀਆਂ ਚਕਾਉਣੀਆਂ, ਕਿੱਥੇ ਗਿਆ ਉਹ? ਉਹ ਕਹਿੰਦੇ ਭੱਜ ਗਿਆ ਵਾਂਢੇ ਨੂੰ।
ਬੈਠਾ ਕਿੱਦਾਂ ਡੱਡੂ ਵਾਂਗੂ।
ਡੱਡੂ ਤੇ ਭਾ ਮਾਰ ਕੇ ਪਿੱਛੇ ਨੂੰ ਡਿੱਗ ਨਾ ਪਈਂ।
ਬਹਿ ਜਾ ਥੱਲੇ, ਬਹਿ ਜਾ ਚੱਜ ਨਾਲ। ਆਪਾਂ ਸਬਜ਼ੀ ਵੀ ਲਾਉਣੀ ਆ। ਓ ਤੇਰੀ।
ਕਿੱਦਾਂ ਡੱਡੂ ਜਾਂਦਾ ਸੀ।
ਆਹੋ, ਕਿੱਦਾਂ ਜਾਂਦਾ ਸੀ।
ਉਧਰ ਨੂੰ।
ਉਹ ਨਹੀਂ, ਬਸ, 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 ਬਸ।
ਮੋਨੂ ਨੂੰ ਰਹਿਣ ਦਿੰਨੀ ਤੇ ਦਿੱਤਾ ਨਾ।
ਆਹੋ, ਮੋਨੂ ਨੂੰ ਰਹਿਣ ਦਿੰਨੇ ਆ।
ਆਪਾਂ ਨਾ।
ਉਹ ਰੂਪ ਆਉਣ ਲੱਗੀ ਆ ਸਬਜ਼ੀ ਲਾਉਣ ਨੂੰ।
ਤੇ
ਰੂਪ ਦਾ ਫੋਨ ਆਇਆ ਸੀਗਾ ਮੈਨੂੰ, ਕਹਿੰਦੀ ਮੈਂ ਵੀ ਸਬਜ਼ੀ ਲਾਉਣ ਆਉਣਾ ਆ, ਵੀ ਤੁਹਾਨੂੰ ਤੇਗ ਨੂੰ ਲਾਉਣੀ ਨਹੀਂ ਆਉਂਦੀ ਹੈਗੀ। ਲੈ ਦੱਸ, ਕਹਿੰਦੀ ਤੇਗ ਨੂੰ ਕਿਹੜਾ ਸਬਜ਼ੀ ਲਾਉਣੀ ਆਉਂਦੀ ਆ। ਤੈਨੂੰ ਸਬਜ਼ੀ ਲਾਉਣੀ ਆਉਂਦੀ ਨਹੀਂ ਗੀ? ਹੈਂ ਓਏ?
ਦਿੱਤੀ। ਮੈਂ ਤੂਤੀ ਤੂਤੀ ਵੀ ਲਾਈ ਜਾਣੀ।
ਆਹੋ, ਫੇਰ ਤੈਨੂੰ ਤਾਂ ਆਉਂਦੀ ਆ ਸਬਜ਼ੀ ਲਾਉਣੀ। ਰੂਪ ਕਹਿੰਦੀ ਆਉਂਦੀ ਨਹੀਂ ਸਬਜ਼ੀ ਲਾਉਣੀ ਤੇਗ ਨੂੰ।
ਉਹਨੂੰ ਨਹੀਂ ਆਉਂਦੀ।
ਉਹਨੂੰ ਆਉਂਦੀ ਨਹੀਂ ਗੀ? ਉਹ ਉਦਾਂ ਹੀ ਕਹੀ ਜਾਂਦੀ ਆ ਤੈਨੂੰ, ਹੈਂ? ਆਹੋ, ਹੈਂ, ਦੱਸ।
ਉਹਨੂੰ ਨਹੀਂ ਆਉਂਦੀ ਇਹਦੀ।
ਉਹਨੂੰ ਆਉਂਦੀ ਨਹੀਂ ਸਬਜ਼ੀ ਲਾਉਣੀ? ਤੂੰ ਜਦੋਂ ਆਈ ਉਹਨੂੰ ਦੱਸੀਂ ਤੂੰ ਕਿ ਤੈਨੂੰ ਤਾਂ ਆਉਂਦੀ ਨਹੀਂ ਗੀ, ਤੂੰ ਮੈਨੂੰ ਕਹੀ ਜਾਂਦੀ ਆ। ਅੱਛਾ।
ਉਹਨੇ ਨਹੀਂ ਆਉਣਾ ਇਹਦਾ।
ਆਉਣ ਲੱਗੀ ਆ ਅੱਜ। ਕਹਿੰਦੀ ਸਬਜ਼ੀ ਲਾਉਣੀ ਆ ਮੈਂ।
ਓਏ, ਅੱਜ ਨੂਪ ਆਉਣ ਲੱਗੀ ਆ।
ਹੈਂ?
ਨੂਪ ਆਉਣ ਲੱਗੀ।
ਰੂਪ ਆਉਣ ਲੱਗੀ ਆ? ਕੋਈ ਨਹੀਂ, ਉਹਨੂੰ ਕਹਿਣਾ ਤੈਨੂੰ ਇਹ ਢਾਡਣ ਕਹਿੰਦਾ ਹੁੰਦਾ ਨਿੱਕੀ ਜਿਹੀ।
ਉਹ ਲੈ ਲਓ।
ਕਹਿੰਦਾ ਨਿੱਕੀ ਜਿਹੀ ਢਾਡਣ ਆ।
ਢਾਡਣ ਆ ਨਿੱਕੀ ਜਿਹੀ।
ਢਾਡਣੀ ਆ ਉਹ।
ਢਾਡਣੀ।
ਢਾਡਣੀ ਆ, ਮੈਂ ਕਹਿਣਾ ਏਦਾਂ ਦੱਸਣਾ। ਨਾਲੇ ਕਹਿਣਾ ਤੈਨੂੰ ਨਾਨਾ ਭਾਨਾ ਕਹਿੰਦਾ ਹੁੰਦਾ ਇਹ। ਸਾਰੀ ਗੱਲਾਂ ਦੱਸਣੀਆਂ ਜੀ।
ਓ, ਸਾਰਾ ਹੀ ਦੱਸ ਦੇਣਾ। ਫੇਰ ਤੇਰੇ ਕੁੱਟ ਪੈਣੀ ਆ। ਕੁੱਟ ਪੈਣੀ ਹੈ ਨਾ ਤੇਗ ਦੇ ਫੇਰ। ਰੂਪ ਨੂੰ ਢਾ ਲੈਣਾ ਤੈਂ। ਤੈਨੂੰ ਨੀਂਦ ਆਈ ਹੋਆ ਹਜੇ, ਹੈ ਨਾ? ਹੈ ਨਾ? ਦੇਖ, ਦੇਖ ਮੂੰਹ ਕਿੱਦਾਂ ਅੜਦਾ ਆ। ਦੇਖ। ਨੀਂਦ 'ਚ ਹੀ ਫਿਰੀ ਜਾਂਦਾ ਤੂੰ।
ਦੇ ਤਾਂ ਆਪਣਾ ਤੱਤਾ ਲੈ ਕੇ ਕੰਨੇ।
ਕੌਣ? ਕੌਣ ਕੱਟਾ ਲੈ ਕੇ ਚੱਲਾ?
ਇਹ ਉਹਦਾ ਦੂਆ ਡਿੱਗ ਗਿਆ ਥੱਲੇ।
ਕੀ ਡਿੱਗ ਗਿਆ?
ਦੂਆ ਉੱਤੇ।
ਹੈਂ?
ਦੂਆ ਉੱਤੇ ਹੀ ਡਿੱਗ ਗਿਆ।
ਦੂਆ ਉੱਤੇ ਡਿੱਗ ਗਿਆ।
ਦਿੱਤੀ ਕੇ ਤਾਂ ਤੀ ਤਾਂ।
ਹੈਂ?
ਦਿੱਤੀ ਕੇ ਤਾਂ ਫੋਨ ਤੇ ਤੀ ਆ।
ਫੋਨ ਦੇ ਵਿੱਚ ਤੂੰ ਆ।
ਤਾਈ ਦਾ।
ਕੱਲ੍ਹ ਹੀ? ਮੈਂ ਕੱਲ੍ਹ ਹੀ ਦਿਖਾਵਾਂ।
ਤੈਂ ਕੀ ਦੇਖਣਾ?
ਹੈ ਨਾ।
ਆਹੋ, ਜਾਣਦੇ ਉਹਨੂੰ ਹਨਾ।
ਆਪਾਂ ਮਿੱਟੀ ਤੇ
ਮਿੱਟੀ 'ਚ ਖੇਡਣਾ ਆ? ਕੀ ਖੇਡਣਾ ਆ? ਹੈਂ ਓਏ?
ਮਿੱਟੀ ਪਾਉਣ ਲੱਗਾ।
ਮੂੰਹ 'ਚ ਮਿੱਟੀ ਪਾਉਣ ਲੱਗਾ? ਚੱਲ ਝੂਠਿਆ, ਮੁੜ ਕੇ ਮੇਰਾ ਨਾਂ ਲੈ ਦੇਣਾ, ਮੈਂ ਨਹੀਂ ਕਹਿੰਦਾ ਹੈਗਾ। ਮੁੜ ਕੇ ਕਹਿ ਦਿੰਦਾ ਚਾਚਾ ਕਹਿੰਦਾ ਸੀ। ਹੈਂ? ਓਏ, ਕੀ ਕਰਨ ਲੱਗਾ?
ਠੀਕ ਆ।
ਉਹ ਤੇਰੇ ਨਿਆਣੇ ਠੀਕ ਆ?
ਬੰਦਾ ਕੁੱਟਣ ਲੱਗਾ।
ਤੇਰੇ ਨਿਆਣੇ ਠੀਕ ਆ, ਬਾਬਾ ਕਹਿੰਦਾ।
ਨਿਆਣੇ ਤੇਰੇ ਠੀਕ ਆ?
ਇੱਥੇ।
ਹੈਂ?
ਇੱਥੇ।
ਦੇ ਭਾਈ।
ਉਹ ਤੇਰਾ ਮਾਈਕ ਤਾਂ ਬਹੁਤ ਬੜਾ ਬਾਈ, ਬੱਲੇ ਬੱਲੇ।
ਕੰਨ ਕਰੀ ਤੂੰ।
ਯਾਰ ਤੇ
ਬਾਬਾ ਕੀ ਕਹਿੰਦਾ ਉੱਧਰ ਤੈਨੂੰ?
10-11 ਕੁ ਵੱਢੇ ਉਹ।
ਇੱਕ ਵਾਰੀ ਕੰਨ।
ਤਿੰਨ ਇਹ ਵੱਢੇ ਆ, ਅੱਠ ਕੁ ਹੋਰ, 8.5 ਵੱਢੇ ਸੀ।
ਅੱਛਾ।
ਓਏ।
ਓ ਹੋ ਹੋ ਹੋ, ਉਹ ਇੰਨੀ ਜ਼ੋਰ ਨਾਲ ਬੋਲਦਾ।
ਓਏ, ਇਹ ਤਾਂ ਬੋਲਦਾ ਹੀ ਨਹੀਂ ਓਏ।
ਆ ਜਾ।
ਉਦਾਂ ਹੀ ਝੂਠ ਬੋਲੀ ਜਾਂਦਾ ਬਾਬਾ।
ਚੱਲ ਗਿਆ ਮੰਡੀ? ਕਿੱਥੇ ਗਿਆ ਸੀ ਕੱਲ੍ਹ?
ਪਤਾ ਹੀ ਨਹੀਂ ਇਹਨੂੰ, ਪਤਾ ਹੀ ਨਹੀਂ ਇਹਨੂੰ ਨਾ।
ਢਾਡੀ ਲੱਗਣ ਲੱਗੇ।
ਅੱਛਾ, ਢਾਡੀ ਲੱਗਣ ਲੱਗਿਆ।
ਪਤਾ ਹੀ ਨਹੀਂ ਇਹਨੂੰ ਕਿੱਥੇ ਗਿਆ ਸੀ।
ਢਾਡੀ ਲੱਗਣ ਲੱਗਿਆ।
ਕੱਲ੍ਹ ਵਾਂਢੇ ਗਿਆ ਸੀ।
ਦਿੱਤੀ।
ਜੱਸੀ ਨੇ ਉਹਦੇ ਨਾਨਕੀਂ ਕਾਲੀ ਗਏ, ਦਾਲ ਸਬਜ਼ੀ ਬਣਾਈ, ਕਹਿੰਦੇ ਰੋਟੀ ਮੈਂ ਆਪ ਬਣਾਉਂਗੀ। ਗਏ 5 ਕੁ ਵਜੇ।
ਪਤਾ ਹੀ ਨਹੀਂ ਇਹਨੂੰ ਕਿੱਥੇ ਗਿਆ ਸੀ।
ਉਹ ਦਾਦੀ ਤੀਰੀਆਂ ਤੇ ਦਿੱਤੀਆਂ।
ਉਹ ਪਤਾ ਕਿੱਥੇ ਗਿਆ ਸੀ ਕੱਲ੍ਹ?
ਉਹ ਤੀਰੀਆਂ ਤੇ ਦਿਖਿਆ।
ਕਿੱਥੇ ਗਿਆ ਸੀ ਕੱਲ੍ਹ?
ਉੱਥੇ ਕੁਮ੍ਹਾਰੀਆਂ ਨਾਲ ਲੜ ਵੀ ਪਿਆ ਫਿਰ।
ਹੈਂ?
ਉੱਥੇ ਉਹ ਕੁਮ੍ਹਾਰਾਂ ਦੇ ਘਰ ਉਹਨਾਂ ਦੁਆਲੇ। ਅੱਛਾ। ਬੁੜ੍ਹੀਆਂ ਦੋ ਕੁ ਉੱਥੇ ਜਗ੍ਹਾ ਤੇ ਸੇਵਾ ਕਰਦੀਆਂ ਸੀ, ਉਹ ਕਹਿੰਦੀਆਂ ਜੱਸੀ ਤਾਂ ਸਾਡੀ ਆ। ਤੁਹਾਡੀ ਕਿੱਦਾਂ ਆ? ਸਾਡੀ ਕੁੜੀ ਆ, ਮੇਰੀ ਭੂਆ ਆ ਇਹ, ਮੈਂ ਨਹੀਂ ਦੇਣੀ।
ਕਿੱਦਾਂ ਲੜਿਆ ਸੀ ਓਏ?
ਉਹ ਕਹਿੰਦੇ ਤੇਰਾ ਕਿਹੜਾ, ਮੇਰਾ ਪਿੰਡ ਕਿਹੜੀ ਮਾਨ ਸਿੰਘ ਸੰਧੂ ਆ ਮੈਂ ਕਹਿੰਦਾ। ਮੈਂ ਕਹਿੰਦਾ
ਉਹ ਕਿੱਦਾਂ ਲੜਿਆ ਸੀ?
ਗੱਲ ਵੀ ਸਹੀ ਹੈ।
ਹੈਂ?
ਮੈਂ ਤੇਰੇ ਉੱਤੇ ਉਹ ਮੈਂ ਮੋਨੂ ਦੀਆਂ ਉਹਦੇ ਹੱਥ ਤਪਣ ਮਾਰਨੀ ਸੀ।
ਹਾਂ, ਉਹ ਮੇਰੇ ਨਾਲ ਬੋਲਦੀਆਂ ਸੀ, ਮੈਂ ਇੱਕ ਚਵਲ ਮਾਰਨੀ ਸੀ ਉਦੋਂ ਬਸ ਗਈਆਂ।
ਹਾਂ ਹਾਂ, ਮਾਰਿਆ ਤਾਂ ਨਹੀਂ ਗਾ?
ਬੰਦਾ ਬਣਾ ਦੇਣਾ ਉਹਨਾਂ।
ਬੰਦਾ ਬਣਾ ਦੇਣਾ।
ਮਾਰੀਆਂ ਤਾਂ ਨਹੀਂ ਉਦਾਂ? ਕੁੱਟੀਆਂ ਤਾਂ ਨਹੀਂ ਫੇਰ ਉਹ? ਜੱਸੀ ਕਹਿੰਦੀ ਤੇਗ ਨੂੰ ਕੁੱਟਿਆ ਉਹਨੇ। ਹੈਂ ਓਏ?
ਸੀਗਾ, ਉੱਥੇ ਗਏ ਸੀਗੇ।
ਉਹ ਜੱਸੀ ਕਹਿੰਦੀ ਤੇਗ ਨੂੰ ਕੁੱਟਿਆ।
ਸਾਰੇ ਜਿੰਨੇ ਗਏ ਸੀ ਕੁੜੀਆਂ, ਸਾਰੀਆਂ ਨੂੰ 1100-1100 ਰੁਪਇਆ ਲਿਫਾਫੇ 'ਚ ਪਾ ਕੇ ਦਿੱਤਾ।
ਕਿੱਥੇ?
ਖਾਨ ਖਾਨੇ ਭੋਗ ਤੇ ਗਏ ਸੀ। ਇਹ ਆ ਕੇ ਮੈਂ ਕਿਹਾ ਤੂੰ ਬੁੜ੍ਹੀਆਂ ਨੂੰ ਦਿੱਤੇ, ਮੈਨੂੰ ਤਾਂ ਦਿੱਤੇ ਹੀ ਨਹੀਂ। ਫੇਰ ਕਹਿੰਦਾ ਮੈਂ ਜਾਣਾ ਖਾਨ ਖਾਨੇ ਨੂੰ, ਸਾਰਿਆਂ ਨੂੰ ਦਿੱਤੇ, ਮੈਂ ਰਹਿ ਗਿਆ, ਮੈਨੂੰ ਨਹੀਂ ਪੈਸੇ ਦਿੱਤੇ।
ਗੱਲ ਵੀ ਸਹੀ ਹੈ।
ਉਹ ਤੀਰੀਆਂ ਤੇ ਰਾਤ।
ਉਹ ਫੇਰ ਤੇ 1100 ਰੁਪਏ ਦੇ ਗਏ, ਕਹਿੰਦੇ ਮੈਨੂੰ ਚੇਤਾ ਭੁੱਲ ਗਿਆ ਉਸ ਦਿਨ ਤੇਰਾ।
ਨਹੀਂ, ਮੈਂ ਤੈਨੂੰ ਦਾ।
ਹਾਂ, ਵਧੀਆ।
ਆ ਦੇ।
ਉੱਥੇ।
ਉਹ ਤੇਗ।
ਉਹ ਤੀਰੀਆਂ ਤੇ।
ਓਏ, ਜੱਸੀ ਕਹਿੰਦੀ ਤੇਗ ਨੂੰ ਕੁੱਟਿਆ ਉਹਨੇ।
ਨਹੀਂ ਕੁੱਟਿਆ।
ਕੁੱਟਿਆ ਹੀ ਆ।
ਆਹੋ, ਤੇਗ ਨੂੰ ਕੁੱਟਿਆ ਉਹਨੇ। ਹਨਾ ਓਏ? ਉਹ ਕੱਲ੍ਹ ਖਾਨ ਖਾਨਾ ਤੋਂ ਕੁੱਟ ਖਾ ਕੇ ਆਇਆ ਤੂੰ? ਕੁੱਟ ਪਈ ਤੇਰੇ। ਜੱਸੀ ਕਹਿੰਦੀ ਕੁੱਟਿਆ ਤੈਨੂੰ।
ਚੰਗਾ ਨਾਨਾ, ਅਸੀਂ ਚੱਲੇ ਹੁਣ, ਮੈਂ ਫੇਰ ਆਊਂਗਾ।
ਜੱਸੀ ਕਹਿੰਦੀ ਤੇਗ ਨੂੰ ਕੁੱਟਿਆ ਉਹਨੇ। ਲੈ ਲਓ।
ਇਹ ਕੁੱਟ ਖਾਣ ਵਾਲਾ?
ਇਹਦੇ ਕਹਿੰਦੀ ਸੋਟੀਆਂ ਮਾਰੀਆਂ ਉਹਨੇ।
ਤੇਰੇ ਲਿਬੜੇ ਆ।
ਉਹ ਤੇ ਲਿਬੜ ਗਿਆ ਪੁੱਤ, ਮੈਂ ਉੱਥੇ ਬੈਂਗਣ ਗੁੱਡਦਾ ਸੀ। ਚੱਲ।